ਸ੍ਰੀ ਰਾਗ ਮਹੱਲਾ ਪੰਜਵਾਂ ਘਰ ਛੇਵਾਂ ਕਰਨ ਕਾਰਨ ਏਕ ਓਹੀ।
ਇਹ ਸੱਚੇ ਪਾਤਸ਼ਾਹ, ਕਈ ਲੋਕ ਕਹਿੰਦੇ ਪਰਮਾਣੂਆਂ ਤੋਂ ਸ੍ਰਿਸ਼ਟੀ ਬਣੀ ਹੈ, ਕੋਈ ਕਹਿੰਦੇ ਹੈ ਮਹਾਰਾਜ ਇਸੇ ਪ੍ਰਕਾਰ ਮਾਇਆ ਕਰਕੇ ਬਣੀ ਹੈ, ਕੋਈ ਕਹਿੰਦੇ ਅਗਿਆਨ ਕਰਕੇ ਬਣੀ ਹੈ, ਕੋਈ ਕਹਿੰਦੇ ਕਰਮਾਂ ਕਰਕੇ ਬਣੀ ਹੈ, ਕੋਈ ਕਹਿੰਦੇ ਕਾਲ ਕਰਕੇ ਬਣੀ ਹੈ। ਆਪ ਮਹਾਰਾਜ ਦੱਸੋ ਕਿਵੇਂ ਸ੍ਰਿਸ਼ਟੀ ਬਣੀ ਹੈ? ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਹਨ,
ਕਰਨ ਕਾਰਨ ਏਕ ਓਹੀ।
ਇਹ ਭਾਈ ਜਿੰਨੇ ਕਾਰਨ ਮੰਨੇ ਹੈ, ਕਾਲ ਦਾ ਵੀ ਕਰਤਾ ਉਹ ਹੀ ਹੈ, ਅਤੇ ਜੇ ਕਰਨ ਪਰਮਾਣੂ ਮੰਨੇ, ਪਰਮਾਣੂ ਵੀ ਦੁਨਕਾ ਤਿਣਕਾ ਰਿਣਕਾ ਜਿਹੜੇ ਹੈ ਚੇਤਨ ਦੇ ਆਸਰੇ ਹੀ ਜੁੜਦੇ ਆ, ਜੜ ਤਾਂ ਕੁਛ ਕਰ ਹੀ ਨਹੀਂ ਸਕਦੇ। ਜੇ ਕਰਮ ਹੈ ਤਾਂ ਉਹ ਜੜ ਸਰੀਰ ਮੁਰਦੇ 'ਚ ਕੁਛ ਨਹੀਂ ਹੋ ਸਕਦੇ, ਚੇਤਨ ਦੇ ਆਸਰੇ ਹੀ ਹੈ ਜਿਉਂਦਿਆਂ 'ਚ। ਇਸੇ ਪ੍ਰਕਾਰ ਮਾਇਆ ਤਾਂ ਵੀ ਈਸ਼ਵਰ ਦੀ ਇੱਛਾ ਨਾਲ ਹੈ। ਜੇ ਅਗਿਆਨ ਹੈ ਤਾਂ ਅਗਿਆਨ ਵੀ ਜਿਹੜਾ ਹੈ ਜੜ ਹੈ, ਉਹਨੇ ਅਗਿਆਨ ਦੇ ਤਾਈਂ ਪਰਮੇਸ਼ਰ ਅੰਤਰਜਾਮੀ ਉਹਦੀ ਆਪਦੀ ਸੱਤਾ ਨਾਲ ਅਗਿਆਨਾ ਕਾਜ ਜਗਾ ਸਵਾਲਿਆ ਗੁਰ ਗਿਆਨਾ ਲਾਜ ਜਗਾਵੇ ਗੋ। ਇਉਂ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਕਰਨ ਜੋ ਮੰਨੇ ਹਨ ਇੰਦਰੀਏ ਆਦਿਕ ਜਿਵੇਂ ਹਥਿਆਰ ਹੁੰਦੇ ਹੈ, ਇਵੇਂ ਤਿੰਨ ਗੁਣ ਆਦਿ ਕਰਨ ਮੰਨੇ ਹੈ ਜਿੰਨੇ ਉਪਾਦਾਨ ਕਾਰਨ ਨਿਮਿਤ ਕਾਰਨ ਆਦਿਕ। ਉਪਾਦਾਨ ਮਿੱਟੀ ਜਿਵੇਂ ਕਾਰਨ ਹੈ, ਨਿਮਿਤ ਜਿਵੇਂ ਘੁਮਿਆਰ ਕਾਰਨ ਹੈ, ਤੇ ਡੰਡਾ ਤੇ ਚੱਕ ਆਦਿਕ ਉਹਦੇ ਕਰਨ ਹੁੰਦੇ ਹਨ। ਇਸੇ ਪ੍ਰਕਾਰ ਜੀਆਂ ਦੇ ਜਿਹੜੇ ਕਰਮ ਹਨਗੇ ਉਹ ਆਪ ਹੀ ਪਰਮੇਸ਼ਰ ਉਪਾਦਾਨ ਕਾਰਨ ਰੂਪ ਹੈ, ਆਪ ਹੀ ਨਿਮਿਤ ਕਾਰਨ ਰੂਪ ਹੈ। ਇਉਂ ਆਪ ਹੀ ਤਿੰਨੇ ਗੁਣ ਰਚੇ ਹੈ, ਨਵ ਰਾਜਸੀ ਤਾਮਸੀ ਸਾਂਤ ਰੂਪ ਆਦਿਕ। ਉਹ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਕਰਨ ਕਾਰਨ ਆਪ ਇੱਕੋ ਹੀ ਹੈ।
ਜਿਨ ਕੀਆ ਆਕਾਰ।
ਜਿਸ ਵਾਹਿਗੁਰੂ ਨੂੰ ਸੂਖਮ ਸਥੂਲ ਕਾਰਨ ਰੂਪ ਜਗਤ ਕੀਤਾ ਹੈ।
ਤਿਸਹਿ ਧਿਆਵਹੁ ਮਨ ਮੇਰੇ।
ਹੇ ਮੇਰੇ ਪਿਆਰੇ ਮਨੋ, ਉਸ ਪਰਮੇਸ਼ਰ ਨੂੰ ਧਿਆਉਣਾ ਕਰੋ।
ਸਰਬ ਕੋ ਆਧਾਰ।
ਉਹ ਸਾਰਿਆਂ ਦਾ ਆਧਾਰ ਆਸਰਾ ਰੂਪ ਪਰਮੇਸ਼ਰ ਆਪ ਹੈ।
ਗੁਰ ਕੇ ਚਰਨ ਮਨ ਮਹਿ ਧਿਆਏ।
ਸਤਿਗੁਰਾਂ ਦੇ ਪਵਿੱਤਰ ਚਰਨਾਂ ਕਮਲਾਂ ਨੂੰ ਮਨ ਵਿੱਚ ਧਿਆਉਣਾ ਕਰੋ ਇੱਕ ਚਿੱਤ ਹੋ ਕੇ।
ਛੋੜ ਸਗਲ ਸਿਆਣ ਪਾ।
ਜਿਹੜੀ ਤੇਰੇ ਅੰਦਰ ਬੁੱਧੀ ਦੀਆਂ ਸਿਆਣਪਾਂ ਫੁਰਦੀਆਂ ਆਏ ਆਏ, ਇਹ ਨਾਸਤਿਕਤਾਈ ਨੂੰ ਪੈਦਾ ਕਰਨ ਵਾਲੀਆਂ ਸਿਆਣਪਾਂ ਛੱਡ ਦੇ, ਸਤਿਗੁਰਾਂ ਦੇ ਬਚਨਾਂ ਤੇ ਭਰੋਸਾ ਕਰ।
ਸਾਚ ਸ਼ਬਦ ਲਿਵ ਲਾਏ।
ਸੱਚੇ ਗੁਰਾਂ ਦੇ ਸ਼ਬਦ ਦੀ ਬਿਰਤੀ ਨੂੰ ਜੋੜਨਾ ਕਰ, ਲਿਵ ਲਗਾਉਣਾ ਕਰ।
ਰਹਾਉ ਦੁਖ ਕਲੇਸ਼ ਨਾ ਭਉ ਵਿਆਪੈ।
ਫੇਰ ਤੈਨੂੰ ਜੰਮਣ ਮਰਨ ਦਾ ਦੁੱਖ, ਅਵਿਦਿਆ, ਸਮਤਾ, ਰਾਗ, ਦ્વੈਸ਼, ਅਭਿਨਿਵੇਸ਼ ਆਦਿਕ ਪੰਜ ਪ੍ਰਕਾਰ ਦੇ ਕਲੇਸ਼ ਨਹੀਂ ਤੈਨੂੰ ਚਿੰਬੜਨਗੇ। ਦੁੱਖ ਕਲੇਸ਼
ਨਾ ਭਉ ਵਿਆਪੈ।
ਸੱਤ ਪ੍ਰਕਾਰ ਦਾ ਡਰ ਵਾ ਜਿਹੜਾ ਉਹ ਵੀ ਤੈਨੂੰ ਨਹੀਂ ਲੱਗੇਗਾ। ਇਹ ਭੈ ਕੈ ਪਰਲੋਕ ਭੈ ਆਦਿਕ।
ਗੁਰ ਮੰਤਰ ਹਿਰਦੈ ਹੋਏ।
ਤੇ ਤੇਰੇ ਹਿਰਦੇ 'ਚ ਗੁਰਮੰਤਰ ਵਾਹਿਗੁਰੂ ਮੰਤਰ ਵਸਿਆ ਹੋਇਆ ਹੋਵੇਗਾ।
ਕੋਟ ਜਤਨਾ ਕਰ ਰਹੇ,
ਇਹ ਕਰੋੜਾਂ ਜੀਵ ਸਾਧਨਾ ਦੇ ਯਤਨ ਕਰ ਚੁੱਕੇ ਹੈ, ਕਰ ਰਹਿ ਚੁੱਕੇ ਹਨ ਕਰਦੇ ਹੋਏ।
ਗੁਰ ਬਿਨ ਤਰਿਓ ਨਾ ਕੋਇ।
ਸਤਿਗੁਰਾਂ ਤੋਂ ਬਗੈਰ ਕੋਈ ਮੁਕਤ ਨਹੀਂ ਹੋਇਆ। ਸੰਸਾਰ ਸਮੁੰਦਰ ਦੇ ਵਿੱਚ ਹੀ ਗੋਤੇ ਖਾਂਦੇ ਹੈ, ਕੋਈ ਤਰਿਆ ਨਹੀਂ ਹੈ। ਬੁੱਧੀ ਰੂਪੀ ਤੁਲੇ ਉਹਨਾਂ ਦੇ ਵਿੱਚ ਹੀ ਪਦਾਰਥਾਂ ਰੂਪੀ ਪਾਣੀ ਦੇ ਵਿੱਚ ਹੀ ਡੁੱਬ ਜਾਂਦੇ ਹਨ।
ਦੇਖ ਦਰਸ਼ਨ ਮਨ ਸਾਧਾਰੈ,
ਸਤਿਗੁਰਾਂ ਦੇ ਦਰਸ਼ਨ ਵੇਖ ਕੇ ਮਨ ਸੁਧਰ ਜਾਂਦਾ ਹੈ, ਮਨ ਸਹਿਤ ਆਸਰੇ ਦੇ ਹੋ ਜਾਂਦਾ, ਐਸਾ ਦਰਸ਼ਨ ਹੈ ਮਹਾਰਾਜ ਦਾ।
ਪਾਪ ਸਗਲੇ ਜਾਹਿ।
ਜਿੰਨੇ ਪਾਪ ਆ ਸਾਰੇ ਮਿਟ ਜਾਂਦੇ ਦਰਸ਼ਨ ਕਰਨ ਨਾਲ। ਮੈਂ ਮੂੰਹ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜੀ ਨੇ ਸੁਣਿਆ ਦੇਖਿਆ ਸੇ ਫਿਰ ਗਰਵਾਸ ਨਾ ਪਰਿਆ ਰੇ। ਸਾਰੇ ਪਾਪ ਦਰਸ਼ਨ ਕਰਨ ਨਾਲ ਹੀ ਚੱਕੇ ਜਾਂਦੇ ਹਨ।
ਹਉ ਤਿਨ ਕੈ ਬਲਿਹਾਰਨੈ,
ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ
ਜੇ ਗੁਰ ਕੀ ਪੈਰੀ ਪਾਹਿ।
ਜਿਹੜੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੇ ਆਪ ਨੂੰ ਪਾਉਂਦੇ ਹਨ।
ਸਾਧ ਸੰਗਤ ਮਨ ਵਸੈ,
ਸਾਧ ਸੰਗਤ ਵਿੱਚ ਗੁਰੂ ਸਾਹਿਬ ਜੀ ਵਸਦੇ ਹੈ। ਸਾਧ ਸੰਗਤ ਦੁਆਰਾ ਮਨ 'ਚ ਪਰਮੇਸ਼ਰ ਦਾ ਨਾਮ ਵਸਦਾ ਹੈ।
ਸਾਚ ਹਰ ਕਾ ਨਾਉ।
ਸੱਚਾ ਜੋ ਅਕਾਲ ਪੁਰਖ ਹਰੀ ਦਾ ਨਾਮ ਸਤਿਨਾਮ ਰੂਪ ਹੈ।
ਸੇ ਵਡ ਭਾਗੀ ਨਾਨਕਾ,
ਉਹ ਵੱਡਿਆਂ ਭਾਗਾਂ ਵਾਲੇ ਹਨ, ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਐ, ਜਿਨ੍ਹਾਂ ਦੇ ਮਨ ਤੇ ਭਾਵ ਪ੍ਰਕਾਸ਼ ਹੋਇਆ ਹੈ, ਭਾਵ ਪ੍ਰੇਮ ਹੈ, ਜਿਨ੍ਹਾਂ ਦੇ ਮਨ ਤੇ ਭਾਵਨਾ ਹੈ।
ਜਿਨ੍ਹਾਂ ਮਨ ਇਹੋ ਭਾਉ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਚ ਹਰ ਧਨ ਪੂਜ ਸਤਿਗੁਰ,
ਹੁਣ ਸਤਿਗੁਰੂ ਜੀ ਨਿਯਮ ਦੇ ਬਚਨ ਦੱਸਦੇ ਹਨ। ਇਹ ਹੇ ਸਿੱਖ, ਜੇ ਇਕੱਠਾ ਕਰਨਾ ਤਾਂ ਪਰਮੇਸ਼ਰ ਦਾ ਨਾਮ ਰੂਪੀ ਧਨ ਹੈ, ਇਹ ਇਕੱਠਾ ਕਰ। ਜੇ ਪੂਜਾ ਕਰਨੀ ਹੈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੀ ਪੂਜਨ ਕਰ।
ਛੂਟ ਸਗਲ ਵਿਕਾਰ।
ਤੇ ਛੱਡਣੇ ਯੋਗ ਭਾਈ ਸਾਰੇ ਵਿਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਸਾਰਿਆਂ ਨੂੰ ਛੱਡਣਾ ਕਰ।
ਜਿਨ ਤੂੰ ਸਾਜ ਸਵਾਰਿਆ,
ਜਿਸ ਵਾਹਿਗੁਰੂ ਨੇ ਤੇਰੇ ਸੂਖਮ ਸਰੀਰ ਨੂੰ, ਸਥੂਲ ਸਰੀਰ ਨੂੰ ਸਾਜ ਕੇ ਸਵਾਰੇ ਅੰਗ ਪਤੰਗ ਦਿੱਤੇ ਹੈ, ਨੱਕ ਦੀ ਕੁੰਬਲੀ ਨਾ ਦਿੰਦਾ ਤੇ ਕਿੰਨਾ ਭੈੜਾ ਲੱਗਣਾ ਸੀ। ਅੱਖਾਂ ਦੀਆਂ ਪਲਕਾਂ ਨਾ ਦਿੰਦਾ ਜਾਨਵਰਾਂ ਦੀ ਤੇਰੇ ਟਿੱਡੀਆਂ ਨੇ ਵੜ ਵੜ ਕੇ ਖਾ ਜਾਣਾ ਸੀ। ਕੰਨਾਂ ਦੇ ਨਾ ਛੱਜੇ ਜੇ ਹੁੰਦੇ ਕਿੰਨਾ ਭੈੜੇ ਲੱਗਣੇ ਸੀ ਕੰਨ ਤੇਰੇ। ਬੁੱਲ ਨਾ ਹੁੰਦੇ ਕਿੰਨਾ ਤੇਰਾ ਮੂੰਹ ਭੈੜਾ ਲੱਗਣਾ ਸੀ। ਇਉਂ ਸਾਜ ਕੇ ਅੰਗਾਂ ਨੂੰ ਤੇ ਸਵਾਰਨਾ ਕੀਤਾ ਅੰਗਾਂ ਪ੍ਰਤੰਗਾਂ ਨੂੰ, ਅੰਗਾਂ ਦੇ ਅੱਗੇ ਜਿਹੜੇ ਅੰਗ ਹਨ,
ਹਰ ਸਿਮਰ ਹੋਏ ਉਧਾਰ।
ਜਿਨ੍ਹਾਂ ਦੇ ਦਾੜ੍ਹੀ ਨਹੀਂ ਆਈ ਉਹਨੂੰ ਲੰਕਾ ਦੇ ਚੋਰ ਕਹਿੰਦੇ ਐ, ਜਿਨ੍ਹਾਂ ਦੇ ਕੇਸ ਨੂੰ ਉਹਨੂੰ ਗੰਜਾ ਕਹਿੰਦੇ ਐ। ਤੇ ਬਿਨਾਂ ਗੰਜਾ ਬਣਨ ਤੋਂ ਸਿਰ ਮਨਾਈ ਫਿਰਦੇ ਐ, ਦਾੜ੍ਹੀ ਮਨਾ ਕਰਕੇ ਲੰਕਾ ਦੇ ਚੋਰ ਬਣੇ ਫਿਰਦੇ ਦੇਖੀਦੇ ਹਨ। ਸੋ ਜਿਸ ਵਾਹਿਗੁਰੂ ਨੂੰ ਸੋਹਣਾ ਤੈਨੂੰ ਸਾਜ ਸਵਾਰ ਕੇ ਸ਼ਿੰਗਾਰਿਆ ਹੈ, ਸਾਰੇ ਅੰਗ ਪ੍ਰਤੰਗ ਦਿੱਤੇ ਹਨ, ਤੈਨੂੰ ਪਰਮੇਸ਼ਰ ਵਰਗਾ ਸੁੰਦਰ ਕਿਨ ਬਣਾ ਦੇਣਾ ਤੈਨੂੰ।
ਸ਼ੀਸ਼ੇ ਤੇ ਮੋਜਨਿਆਂ ਨਾਲ ਤੂੰ ਸੋਹਣਾ ਬਣਨ ਨੂੰ ਫਿਰਦਾ ਹੈ, ਪਸ਼ੂਆਂ ਵਰਗੀ ਮੂੰਹ ਬਣਾ ਕੇ ਸ਼ਕਲਾਂ ਬਣਾ ਕੇ ਭੈੜਾ ਬਣ ਰਿਹਾ ਹੈ।
ਹਰ ਸਿਮਰ ਹੋਏ ਉਧਾਰ।
ਉਸ ਹਰੀ ਦਾ Simran ਕਰ ਜਿਨ ਤੈਨੂੰ ਸਵਾਰਿਆ, ਚੰਗੀ ਤਰ੍ਹਾਂ ਅੰਗ ਪਤੰਗ ਦੇ ਕੇ। ਜਿਹਦਾ ਬੁੱਲ ਟੁੱਟਿਆ ਉਹਨੂੰ ਖੰਡਾ ਕਹਿੰਦੇ ਆ ਲੋਕ। ਇਹ ਸਭ ਕੁਝ ਮਹਾਰਾਜ ਨੇ ਤੈਨੂੰ ਬਖਸ਼ਿਸ਼ ਕੀਤੀ ਹੈ, ਸੁੰਦਰ ਤੇਰੇ ਸਰੀਰ ਨੂੰ ਨਰਨ ਰਹਿਣੀ ਦੇਹ ਬਣਾਈ ਹੈ, ਆਪ ਦਾ ਸਰੂਪ ਤੈਨੂੰ ਬਣਾਇਆ ਹੈ। ਉਸ ਪਰਮੇਸ਼ਰ ਨੂੰ Simran ਕਰ, ਕਿਉਂ ਭੁੱਲਿਆ ਫਿਰਦਾ ਹੈ, ਤੇਰਾ ਉਧਾਰ ਹੋ ਜਾਏਗਾ।
ਜਪ ਮਨ ਨਾਮ ਏਕ ਅਪਾਰ।
ਇਹ ਮੇਰੇ ਪਿਆਰੇ ਮਨੋ, ਇੱਕ ਅਕਾਲ ਪੁਰਖ ਦਾ ਨਾਮ ਜਪਿਆ ਕਰ, ਉਹ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਪ੍ਰਾਨ ਮਨ ਤਨ ਜਿਨ ਦੀ ਜਿਨਹਿ ਦੀਆ।
ਜਿਸ ਵਾਹਿਗੁਰੂ ਨੇ ਤੈਨੂੰ ਪ੍ਰਾਣ ਦਿੱਤੇ ਹੈ, ਸਾਹਾਂ ਤੋਂ ਬਿਨਾਂ ਤੈਂ ਮੁਰਦਾ ਹੋਣਾ ਸੀ, ਅਤੇ ਮਨ ਜਿਸ ਨੂੰ ਦਿੱਤਾ ਸੰਕਲਪ ਉਠਾਉਣ ਵਾਸਤੇ, ਤਨ ਦਿੱਤਾ ਜਿਨ ਸਰੀਰ ਸੇਵਾ ਕਰਨ ਵਾਸਤੇ,
ਹਿਰਦੇ ਕਾ ਆਧਾਰ।
ਉਸ ਨੂੰ ਹਿਰਦੇ ਦਾ ਆਸਰਾ ਸਮਝ, ਹਿਰਦੇ ਦਾ ਆਸਰਾ ਰੂਪ ਬਣਾ ਉਸ ਪਰਮੇਸ਼ਰ ਨੂੰ।
ਰਹਾਉ ਕਾਮ ਕ੍ਰੋਧ ਅਹੰਕਾਰ ਮਾਤੇ,
ਵੇਖ ਰਾਤ ਨੇ ਤੁਸੀਂ ਕੋਈ ਕਾਮ ਦੇ ਫੁਰਨੇ 'ਚ ਮਸਤ ਹੋ ਕੇ ਮਾਰੇ ਗਏ ਅਤੇ ਰਾਵਣ ਵਰਗੇ ਨਾਸ ਹੋ ਗਏ ਪਰਾਏ ਘਰਾਂ ਤੱਕਣੇ ਕਰਕੇ, ਤੂੰ ਕਿਹੜੇ ਬਾਗ ਦੀ ਮੂਲੀ ਹੈ? ਕ੍ਰੋਧ ਕਰਕੇ ਕੈਰੋਂ ਕਿਸ ਪ੍ਰਕਾਰ ਨਾਸ ਹੋ ਗਏ, ਹੰਕਾਰ ਕਰਕੇ ਕਿਵੇਂ ਕਮਲੇ ਹੋ ਕੇ ਮਸਤ ਹੋ ਕੇ ਮਰ ਗਏ ਬੇਅੰਤ ਲੋਕ।
ਵਿਆਪਿਆ ਸੰਸਾਰ।
ਸਾਰਾ ਸੰਸਾਰ ਇਹ ਕਾਮ ਕ੍ਰੋਧ ਵਿੱਚ ਲੱਗਿਆ ਹੋਇਆ ਹੈ, ਬੇਅੰਤ ਲੋਕ ਇਸ ਵਿੱਚ ਮਸਤ ਹੋ ਕੇ ਮਰ ਗਏ, ਸ਼ਰਾਬ ਪੀ ਕੇ ਸ਼ਰਾਬੀ ਲੋਕ।
ਪਉ ਸੰਤ ਸਰਣੀ ਲਾਗ ਚਰਨੀ,
ਤੇਰੇ ਜੇ ਭਾਗ ਹੈ ਸੰਤ ਜਿਨ੍ਹਾਂ ਨੂੰ ਸਵਾਸ ਗਰਾਸ ਨਹੀਂ ਵਿਸਰਦਾ, ਉਸ ਸੰਗਤ ਦੀ ਸ਼ਰਨ ਪੈਣਾ ਕਰ, ਆਪਣੀ ਹਉਮੈ ਛੱਡ ਕੇ ਚਰਨੀ ਲੱਗਣਾ ਕਰ।
ਮਿਟੈ ਦੂਖ ਅੰਧਾਰ।
ਜਿਹੜਾ ਤੇਰੇ ਅੰਦਰ ਦੁੱਖ ਆ ਜੰਮਣ ਮਰਨ ਦਾ, ਜਿਹੜਾ ਅਗਿਆਨ ਦਾ ਅੰਧਾਰ ਅੰਧੇਰਾ ਹੈ, ਉਹ ਇਸ ਪ੍ਰਕਾਰ ਮਿਟ ਜਾਏਗਾ।
ਸਤ ਸੰਤੋਖ ਦਇਆ ਕਮਾਵੈ।
ਦੇਖ, ਸਤ ਰੱਖਣਾ ਸਭ ਤੋਂ ਵੱਡੀ ਚੀਜ਼ ਹੈ, ਸੰਤੋਖ ਰੱਖਣਾ ਬੜੇ ਗੁਣ ਹਨ। ਬਿਨਾਂ ਸੰਤੋਖ ਨਹੀਂ ਕੋਈ ਰਾਜੈ, ਸੁਪਨ ਮਨੋਰਥ ਬਿਰਸੇ ਸਭ ਕਾਜੈ। ਸਤ ਤੋਂ ਬਗੈਰ ਬਿਨ ਸਤ ਸਤੀ ਹੋਏ ਕੈਸੇ ਨਾਰ, ਸਤ ਰੱਖੇ ਤੋਂ ਬਗੈਰ ਇਸਤਰੀ ਸਤੀ ਕਿਵੇਂ ਹੋ ਸਕਦੀ ਹੈ? ਪਾਂਡਵ ਦੇਖੋ ਦੇ ਵਿਚਾਰ ਅੱਗ 'ਚ ਪੈਣੇ ਕਰਕੇ ਤਾਂ ਨਹੀਂ ਸਤੀ ਬਣਿਆ ਜਾਂਦਾ, ਜੋ ਪਤੀਵਰ ਧਰਮ ਰੱਖਦੀ ਹੈ ਉਹ ਸਤੀ ਹੁੰਦੀ ਹੈ। ਅਨਸੂਆ ਸਤ ਵਾਲੀ ਸੀ, ਇਹਦੇ ਸਤ ਨੂੰ ਤੋੜਨ ਵਾਸਤੇ ਲక్ష్ਮੀ ਨੇ ਅਤੇ ਪਾਰਵਤੀ ਨੇ ਤੇ ਬ੍ਰਹਮਾਣੀ ਨੇ ਯਤਨ ਕੀਤੇ। ਇਹਨਾਂ ਨੂੰ ਪਤੀਆਂ ਨੂੰ ਪ੍ਰੇਰ ਕੇ ਕਹਿੰਦੀਆਂ ਇਹਦਾ ਸਤ ਤੋੜ ਦਿਓ, ਅਨਸੂਆ ਦਾ ਦਿੱਤਾ ਤੇਰੀ ਜਿਹੜੀ ਮਾਂ ਹੈ ਇਹਦੀ ਬਾਹਲੀ ਵਡਿਆਈ ਹੋ ਰਹੀ, ਸਾਡੀ ਏਡੀ ਵਡਿਆਈ ਨਹੀਂ ਜਿੰਨੀ ਇਹਦੀ ਵਡਿਆਈ ਹੈ, ਇਹਦਾ ਸਤ ਤੋੜੋ। ਇਹ ਤਿੰਨੇ ਮੋਹ ਕਰਨ ਵਾਸਤੇ ਸ਼ਿਵ ਜੀ ਤੇ ਵਿਸ਼ਨੂੰ ਤੇ ਬ੍ਰਹਮਾ ਗਏ। ਅਨਸੂਆ ਨੇ ਕਿਹਾ ਜੇ ਮੈਂ ਸਤੀ ਹਾਂ ਤੁਸੀਂ ਬਾਲਕ ਬਣ ਜਾਓ।
ਇਹ ਤਿੰਨੇ ਹੀ ਬਾਲਕ ਬਣੇ, ਕੁੱਛੜ ਚੱਕੀ ਫਿਰੇ, ਫਿਰ ਰੋਂਦੀਆਂ ਫਿਰਨ। ਲక్ష్ਮੀ ਰੋਂਦੀ ਫਿਰੇ ਵੀ ਸਾਡਾ ਪਤੀ, ਤੇ ਇਸੇ ਤਰ੍ਹਾਂ ਰੋਂਦੀ ਫਿਰੇ ਬ੍ਰਹਮਾਣੀ, ਤੇ ਐਵੇਂ ਪਾਰਵਤੀ ਵੀ ਸਾਡੇ ਉਹੋ ਹੀ ਬਣਾ ਦੇ। ਇਸ ਪ੍ਰਕਾਰ ਦੀ ਫੇਰ ਦੁਬਾਰਾ ਮੋਹਤ ਕਰਨ ਵਾਸਤੇ ਭੇਜੇ। ਇਹ ਲੱਗੀ ਸ਼ਰਾਬ ਦੇਣ, ਫਿਰ ਡਰਦਾ ਵਿਸ਼ਨੂੰ ਤਾਂ ਬਰੋਟਾ ਬਣ ਗਿਆ, ਬਰਮਾ ਪਿੱਪਲ ਬਣ ਗਿਆ ਤੇ ਡਰਦਾ ਸ਼ਿਵਜੀ ਨਿੰਮ ਬਣ ਗਿਆ। ਉਦੋਂ ਦੇ ਲੋਕ ਤਰਵੇਜ ਨੂੰ ਪਾਣੀ ਪਾਉਂਦੇ ਫਿਰਦੇ ਐ। ਸੋ ਇਹੋ ਜਿਹਾ ਸਤ ਵਾਲੀਆਂ ਬੀਬੀਆਂ ਲੜਕੀਆਂ ਹੁੰਦੀਆਂ ਜਿਹੜੀਆਂ ਧੰਨ ਹੁੰਦੀਆਂ। ਸਤ ਰੱਖਣਾ ਯੋਗ ਹੈ, ਜਿਵੇਂ ਅਨਸੂਆ ਨੇ ਸਤ ਰੱਖਿਆ ਸੀ।
ਸੰਤੋਖ।
ਇਹ ਸੰਤੋਖੀ ਹੋਣਾ, ਚੁਣਕ ਰਿਸ਼ੀ ਨੇ ਜਿਵੇਂ ਸੰਤੋਖ ਰੱਖਿਆ ਸੀ। ਸੱਤ ਦਿਨ ਦੇ ਭੁੱਖਿਆਂ ਨੂੰ ਇਹਨਾਂ ਨੂੰ ਕੀੜਿਆਂ ਦੇ ਭੌਣ ਦੇ ਚੋਂ ਸੱਤੂ ਮਿਲੇ। ਉਹ ਸੱਤੂਆਂ ਨੂੰ ਰਗੜ ਕੇ ਦੋ ਆਪ ਸੀ, ਇੱਕ ਆਪ ਤੇ ਇਹਦੇ ਘਰ ਵਾਲੀ ਤੇ ਇੱਕ ਪੁੱਤਰ ਤੇ ਇੱਕ ਨੂੰਹ, ਚਾਰ ਸਨ। ਪੰਜਵਾਂ ਭਾਗ ਪਰਮੇਸ਼ਰ ਦੇ ਨਿਮਿਤ ਕੀਤਾ, ਜੋ ਪਰਮੇਸ਼ਰ ਨਿਮਿਤ ਰੱਖਿਆ। ਮਹਾਰਾਜ ਨੂੰ ਉਸ ਦਿਨ ਇੱਕ ਰਾਮਚੰਦਰ ਨਾਮ ਰਖਾ ਕਰਕੇ ਆ ਗਏ। ਆ ਕੇ ਕਹਿਣ ਲੱਗੇ ਸਤਯੁਗ ਦੇ ਵਿੱਚ ਹੀ ਹੋਇਆ ਚੁਣਕ ਰਿਸ਼ੀ। ਕਹਿੰਦੇ ਜੀ ਮੈਨੂੰ ਤਾਂ ਭੁੱਖ ਲੱਗੀ ਹੈ, ਪੰਜਾਂ ਦੇ ਹੀ ਛਕ ਗਿਆ। ਛਕ ਕੇ ਫਿਰ ਮਹਾਰਾਜ ਸਾਹਿਬ ਜੀ ਨੇ ਉਸ ਵਕਤ ਨੇ ਰਿੱਧੀਆਂ ਸਿੱਧੀਆਂ ਸਾਰੀਆਂ ਬਖਸ਼ਤੀਆਂ। ਕਿਉਂ ਚੁਣਕ ਰਿਸ਼ੀ ਸੰਤੋਖੀ ਮੰਨਿਆ ਗਿਆ ਹੈ। ਸੋ ਇਹੋ ਜਿਹਾ ਸੰਤੋਖ ਰੱਖਣਾ, ਸਤ ਤੇ ਸੰਤੋਖ, ਦਇਆ ਕਰਨੀ, ਜਿਵੇਂ ਸਿੰਘਾਂ ਨੇ ਸੱਤਾਂ ਦਿਨਾਂ ਦੇ ਭੁੱਖਿਆਂ ਨੇ ਜਾ ਕਰਕੇ ਅਠਾਰਾਂ ਹਜ਼ਾਰ ਲੜਕੀ ਜਿਹੜੀ ਸੀ ਬੱਲੋ ਕੇ ਹੈਜ ਤੋਂ ਛੁਡਾਈ ਸੀ ਜਦਵਾਣਿਆਂ ਦੇ ਪਾਸੋਂ, ਅੰਗਰੇਜ਼ਾਂ ਦੇ ਪਾਸੋਂ, ਫੇਰ ਪ੍ਰਸ਼ਾਦਾ ਛਕਿਆ ਸੀ। ਇਸ ਪ੍ਰਕਾਰ ਸਾਧ ਇਹਦਾ ਨਾਮ ਦਇਆ ਹੈ। ਇਹਦਾ ਨਾਮ ਦਇਆ ਨਹੀਂ ਅੱਖਾਂ ਅੱਗੇ ਮੂੰਹ ਅੱਗੇ ਪੱਟੀ ਬੰਨ੍ਹ ਛੱਡਣੀ ਪੂਜਾ ਵਾਂਗੂ। ਸੋ ਦਇਆ ਇਹ ਹੈ ਜਿਹੜਾ ਜੀਆਂ ਦੀ ਰੱਖਿਆ ਕਰਨੀ ਹੈ, ਇਹਨਾਂ ਗੁਣਾਂ ਨੂੰ ਕਮਾਉਣਾ ਕਰੇ।
ਇਹ ਕਰਨੀ ਸਾਰ,
ਇਹੋ ਹੀ ਕਰਨੀ ਕਮਾਈ ਸਾਰ ਸ੍ਰੇਸ਼ਟ ਹੈ।
ਆਪ ਛੋਡ ਸਭ ਹੋਏ ਰੇਣਾ।
ਆਪਾ ਭਾਵ ਛੱਡ ਕੇ ਸਾਰਿਆਂ ਦੇ ਚਰਨਾਂ ਦੀ ਧੂੜ ਹੋਵੇ।
ਜਿਸ ਦੇ ਪ੍ਰਭ ਨਿਰੰਕਾਰ,
ਜਿਸ ਨੂੰ ਮਹਾਰਾਜ ਨਿਰੰਕਾਰ ਪਰਮੇਸ਼ਰ ਦਾਤ ਬਖਸ਼ ਦੇਵੇ, ਉਹ ਇਹ ਦਾਤ ਪ੍ਰਾਪਤ ਕਰ ਸਕਦਾ ਹੈ।
ਜੋ ਦੀਸੈ ਸੋ ਸਗਲ ਕੂਹੈ।
ਹੇ ਪਰਮੇਸ਼ਰ, ਫੇਰ ਇਹ ਬ੍ਰਹਮ ਦ੍ਰਿਸ਼ਟੀ ਜਾਗਦੀ ਹੈ। ਜੋ ਕੁਝ ਦਿਸ ਰਿਹਾ ਸਭ ਆਪਣਾ ਆਪ ਰੂਪ ਤੂੰ ਹੀ ਹੈ। ਹੇ ਪਰਮੇਸ਼ਰ,
ਪਸਰਿਆ ਪਾਸਾਰ।
ਜਿੰਨਾ ਸਾਰਾ ਪਸਾਰਾ ਪਸਰਿਆ ਤੂੰ ਆਪ ਹੈ। ਭਗਤੀ 'ਚ ਲਪੇਟ ਕੇ ਬਚਨ ਕਹਿ ਰਹੇ ਹਨ। ਅਧਿਕਾਰੀ ਦੇ ਤਾਈਂ ਤੇਰਾ ਹੀ ਸਰੂਪ ਹੈ ਜੋ ਸਾਰਾ ਪਸਾਰਾ ਪਸਰਿਆ ਹੋਇਆ ਹੈ।
ਕਹੋ ਨਾਨਕ
ਇਹ ਮਹਾਵਾਕ ਉਚਾਰਨ ਕੇ ਜਿਵੇਂ ਤੱਤਵਮਸੀ ਮਹਾਵਾਕ ਹੈ ਸ਼ਾਮ ਵੇਦ ਦਾ, ਇਵੇਂ ਇਸ ਪ੍ਰਕਾਰ ਇਹ ਵਾਕ ਹੈ।
ਕਹੋ ਨਾਨਕ ਗੁਰ ਭਰਮ ਕਾਟਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰਾਂ ਨੇ ਇਸ ਪ੍ਰਕਾਰ ਭਰਮ ਕੱਟ ਦਿੱਤਾ।
ਸਗਲ ਬ੍ਰਹਮ ਵਿਚਾਰ।
ਸਾਰੇ ਹੀ ਬ੍ਰਹਮ ਆਤਮਾ ਪਰਮੇਸ਼ਰ ਹੀ ਵਿਚਾਰਦੇ ਹਾਂ।
ਸ੍ਰੀ ਰਾਗ ਮਹੱਲਾ ਪੰਜਵਾ। ਦੁਕਿਰਤ ਸੁਕਿਰਤ ਮੰਧੇ ਸੰਸਾਰ ਸਗਲਾਣਾ।
ਇਹ ਮਹਾਰਾਜ ਭਗਤ ਬਹੁਤ ਕਹਾਉਂਦੇ ਐ। ਹਜ਼ੂਰ ਕਹਿੰਦੇ ਹਨ ਦੁਕਿਰਤ ਸੁਕਿਰਤ ਮਧੇ ਸੰਸਾਰ ਸਗਲਾਣਾ। ਦੁਕਿਰਤੇ ਮੈਂ ਖੋਟੇ ਕੰਮ ਕਰੇ ਹਨ, ਇਹ ਸੁਕਿਰਤ ਮੈਂ ਪੁੰਨ ਕੰਮ ਕੀਤੇ ਹਨ। ਇਉਂ ਪਾਪ ਪੁੰਨ ਦੇ ਅੰਦਰ ਦੁਕਿਰਤ ਖੋਟੇ ਕੰਮ ਕਰਨੇ, ਜੀ ਘਾਤ ਕਰਨਾ, ਕਿਸੇ ਨੂੰ ਦੁੱਖ ਦੇਣਾ, ਕਿਸੇ ਦਾ ਖੂਨ ਨਿਚੋੜ ਕੇ ਲਹੂ ਪੀਣਾ, ਧਨ ਇਕੱਠਾ ਕਰਨਾ, ਕਿਸੇ ਨੂੰ ਸੁਕਿਰਤ ਚੰਗੇ ਸਕਾਮ ਕਰਮ ਕਰਨੇ ਕਿ ਮੈਂ ਇਹ ਕਰਮ ਕੀਤੇ, ਜਗ ਕੀਤੇ ਹੈ, ਦਾਨ ਕੀਤੇ ਹੈ। ਇਹਨਾਂ ਦੇ ਮੱਧੇ ਸਕਾਮੀ ਤੇ ਪਾਪੀ, ਇਹਨਾਂ ਦੇ ਮੱਧੇ ਵਿੱਚ ਸਾਰਾ ਸੰਸਾਰ ਸੰਸਾਰ ਸਗਲਾਣਾ, ਸਾਰਾ ਸੰਸਾਰ ਸਗਲਾ ਆਣਾ ਆਇਆ ਹੋਇਆ ਹੈ ਪਾਪ ਪੁੰਨ ਦੇ ਅੰਦਰ ਹੀ।
ਦੋਹੂ ਤੇ ਰਹਿਤ ਭਗਤ ਹੈ।
ਦੋਹੋਂ ਤੇ ਰਹਿਤ ਜਿਹੜਾ ਮੰਦ ਕਰਮ ਉੱਕਾ ਹੀ ਨਾ ਕਰੇ, ਪਾਪ ਨਾ ਕਰੇ, ਖੋਟਾ ਕੰਮ ਨਾ ਕਰੇ ਤੇ ਸੁਕਿਰਤ ਦਾ ਹੰਕਾਰ ਨਾ ਕਰੇ, ਪੁੰਨ ਕਰਕੇ ਕਰ ਪੁੰਨੋ ਨੀਚ ਸਦਾਈ ਹੈ, ਪਵਿੱਤਰ ਕੰਮ ਕਰਕੇ ਨੀਵਾਂ ਸਦਾਵੇ, ਆਪ ਨਾ ਕੁਝ ਬਣੇ। ਇਸ ਪ੍ਰਕਾਰ ਚੰਗੇ ਕੰਮ ਦੀ ਹੰਗਤਾ ਤੋਂ ਤੇ ਭੈੜੇ ਕਰਮਾਂ ਦੀ ਕੁਸੰਗਤ ਤੋਂ ਰਹਿਤ
ਭਗਤ ਹੈ।
ਉਹਦਾ ਨਾਮ ਭਗਤ ਹੈ। ਜਿਹੜਾ ਮੰਦ ਕਰਮ ਕਰਦਾ ਨਹੀਂ, ਚੰਗੇ ਕਰਮਾਂ ਦਾ ਮਾਣ ਨਹੀਂ ਕਰਦਾ ਹੈ।
ਕੋਈ ਵਿਰਲਾ ਜਾਣਾ।
ਕੋਈ ਕੋਈ ਵਿਰਲਾ ਐਸਾ ਜਾਣਿਆ ਜਾਂਦਾ ਹੈ, ਹਰ ਇੱਕ ਨਹੀਂ ਹੈ।
ਠਾਕੁਰ ਸਰਬੇ ਸਮਾਣਾ।
ਉਹਨਾਂ ਦੀ ਦ੍ਰਿਸ਼ਟੀ ਖੁੱਲ ਜਾਂਦੀ, ਦਿਵ ਦ੍ਰਿਸ਼ਟੀ ਹੋ ਜਾਂਦੀ ਹੈ। ਉਹ ਵੇਖਦੇ ਕਿ ਠਾਕੁਰ ਸਰਬ ਕਾ ਸੁਆਮੀ ਪਰਮੇਸ਼ਰ ਸਾਰੇ ਚ ਸਮਾਣਾ ਸਮਾਇਆ ਹੋਇਆ ਹੈ, ਕਿਹਨੂੰ ਬੁਰਾ ਕਹੀਏ, ਕਿਹਨੂੰ ਭਲਾ ਕਹੀਏ।
ਕਿਆ ਕਹੋ ਸੁਣੋ ਸੁਆਮੀ,
ਹੇ ਸੁਆਮੀ, ਕੀ ਕਹੀਏ ਕਿਸੇ ਨੂੰ ਮੰਦਾ, ਕੀ ਕਿਸੇ ਨੂੰ ਕਹੀਏ ਚੰਗਾ।
ਤੂੰ ਵੱਡ ਪੁਰਖ ਸੁਜਾਣਾ।
ਤੂੰ ਵੱਡਿਆਂ ਤੋਂ ਵੱਡਾ ਪੁਰਖ ਪੂਰਨ ਹੈ, ਸੁਜਾਣਾ ਅੰਤਰਜਾਮੀ ਹੈ, ਘਟ ਘਟ ਦੀ ਜਾਣਨ ਵਾਲਾ ਹੈ।
ਰਹਾਉ ਮਾਨ ਅਭਿਮਾਨ ਮੰਧੇ,
ਜਿਹਨੂੰ ਮਾਣ ਦੀ ਇੱਛਾ ਹੈ ਕਿ ਮੇਰਾ ਸਤਿਕਾਰ ਲੋਕ ਕਰਨ, ਜਿਵੇਂ ਜੱਥਿਆਂ 'ਚ ਜਾਂਦੇ ਹੁੰਦੇ ਸੀ, ਜਦੋਂ ਕੈਦੀ ਛੁੱਟ ਕੇ ਆਉਂਦੇ ਸੀ ਜੇਤੋਂ ਤੋਂ, ਉਹ ਜਿੰਨਾ ਚਿਰ ਉਹਨਾਂ ਨੂੰ ਜਲੂਸ 'ਚ ਨਾ ਲਿਜਾਇਆ ਜਾਵੇ, ਕੱਢ ਕੇ ਨਾਲ ਜਾਣ, ਸਟੇਸ਼ਨ 'ਤੇ ਬੈਠੇ ਭੁੱਖੇ ਬੈਠੇ ਰਹਿੰਦੇ ਸੀ। ਫਿਰ ਉਹਨਾਂ ਦਾ ਜਲੂਸ ਕੱਢਣਾ ਤੇ ਫਿਰ ਖੁਸ਼ ਹੋ ਕੇ ਉਹਨਾਂ ਨੂੰ ਜਾਣਾ। ਇਸ ਤਰ੍ਹਾਂ ਮਾਣ ਦੀ ਜਿਸ ਦੇ ਅੰਦਰ ਇੱਛਾ ਹੈ ਤੇ ਉਹ ਮਾਣ ਆਪਦੇ ਗੁਣਾਂ ਦਾ ਹੰਕਾਰ ਕਰਦਾ ਕਿ ਮੇਰੇ ਵਰਗਾ ਕੋਈ ਨਹੀਂ। ਇਸ ਪ੍ਰਕਾਰ ਮਾਣ ਆਪਦੇ ਆਦਰ ਦੀ ਲੋੜ ਵਾਲਾ ਤੇ ਦੂਸਰੇ ਨਿਰਾਦਰੀ ਕਰਨ ਵਾਸਤੇ ਹੰਕਾਰ ਕਰ ਬਹਿਣ ਵਾਲਾ, ਜਿਹੜਾ ਇਹਨਾਂ ਦੋਹਾਂ ਹਾਲਤਾਂ 'ਚ ਵਰਦਾ ਹੈ, ਹੰਕਾਰ ਕਰਦਾ ਗੁਣਾਂ ਦਾ ਤੇ ਨਾਲ ਸਤਿਕਾਰ ਚਾਹੁੰਦਾ ਹੈ, ਉਹ ਸੇਵਕ ਨਹੀਂ ਬਣ ਸਕਦਾ।
ਮੰਧੇ ਸੋ ਸੇਵਕ ਨਾਹੀ।
ਸੇਵਕ ਉਹ ਹੋ ਸਕਦਾ ਜਿਹੜਾ ਮਾਣ ਦੀ ਇੱਛਾ ਨਾ ਰੱਖੇ ਤੇ ਗੁਣਾਂ ਦਾ ਹਮਾਨ ਨਾ ਹੋਵੇ ਹਿਰਦੇ ਵਿੱਚ ਜਿਸਦੇ, ਕਿਸੇ ਦੀ ਨਿਰਾਦਰੀ ਨਾ ਕਰੇ ਤੇ ਆਪਦੇ ਮਾਣ ਦੀ ਇੱਛਾ ਨਾ ਰੱਖੇ।
ਤਤ ਸਮਦਰਸੀ ਸੰਤੋ
ਹੇ ਸੰਤ ਜਨੋ, ਤਤ ਸਰੂਪ ਚ ਸਮਕ ਦਰਸ਼ਨ ਕਰਨ ਵਾਲਾ, ਇੱਕੋ ਜਿਹਾ ਵਾਹਿਗੁਰੂ ਦੇ ਦੀਦਾਰ ਵੇਖਣ ਵਾਲਾ,
ਕੋਈ ਕੋਟ ਮੰਧਾਹੀ।
ਤਤ ਸਰੂਪ ਦਾ ਸਮਕ ਦਰਸ਼ੀ ਸਾਰਿਆਂ 'ਚ ਉਹ ਜਪਤ ਜਾਈਐ ਤਪ ਤਪ ਤੋਂ ਹੀ, ਐਸੇ ਸਰੂਪ ਨੂੰ ਸਮਕ ਵੇਖਣ ਵਾਲਾ ਹੇ ਸੰਤ ਜਨੋ ਕੋਈ ਕਰੋੜਾਂ ਦੇ ਮੰਧਾਈ ਵਿੱਚੋਂ ਹੈ, ਨਹੀਂ ਤਾਂ ਸਾਰੀ ਦੁਨੀਆ ਦੇ ਅੰਦਰ ਆਪ ਹੀ ਪਈ ਹੋਈ ਹੈ, ਆਪ ਬਣ ਬਣ ਕੇ ਵਿਖਾਉਂਦੇ ਹੈ। ਘਾਟ ਨਾ ਕਿਨੀ ਕਹਾਇਆ, ਸਭ ਕਹਤੇ ਹੈ ਪਾਇਆ, ਘੱਟ ਕੋਈ ਵੀ ਨਹੀਂ ਕਹਾਉਂਦਾ। ਜਿਹਨੂੰ ਵੇਖੀਏ ਸਨ ਟੋਪੀ ਸਨ ਕੱਪੜੀ, ਜੁੱਤੇ ਸਣੇ ਖੁਦਾ ਬਣੇ ਰਹਿੰਦੇ ਹਨ।
ਕਹਿਨ ਕਹਾਵਨ ਇਹੋ ਕੀਰਤ ਕਰ ਲਾ,
ਜਿਹੜਾ ਕਹਿ ਲੈਣਾ ਲੈ ਵੀ ਸੇਵਕਾ ਮੈਂ ਬ੍ਰਹਮ ਰੂਪ ਹੈ ਨਾ, ਹੁਣ ਅਹੰ ਬ੍ਰਹਮ ਅਸਮੀ ਹੈ। ਕਿ ਹਾਂ ਜੀ ਤੁਸੀਂ ਅਹੰ ਬ੍ਰਹਮ ਅਸਮੀ ਹੈ। ਕਿਉਂ ਕਹਿ ਲੈਣਾ ਆਪਦੀ ਜ਼ੁਬਾਨ ਤੋਂ ਆਪ ਆਪਦੇ ਸੀਤ ਪ੍ਰਸਾਦ ਖਾਣ ਵਾਲੇ ਸੇਵਕਾਂ ਦੇ ਪਾਸ, ਤੇ ਕਹਾ ਲੈਣਾ ਉਹਨਾਂ ਤੋਂ ਬੂਟ ਚੱਟੂਆਂ ਦੇ ਪਾਸੋਂ ਕਿ ਸਾਡੇ ਸੰਤ ਮਹਾਰਾਜ ਰਾਤ ਨੂੰ ਦੇਹ ਅੱਡ ਹੋ ਜਾਂਦੀ ਹੈ, ਸਿਰ ਅੱਡ ਹੋ ਜਾਂਦਾ, ਧੜ ਅੱਡ ਹੋ ਜਾਂਦੇ, ਲੱਤਾਂ ਅੱਡ ਹੋ ਜਾਂਦੀਆਂ, ਸਵੇਰੇ ਫੇਰ ਜੁੜ ਪੈਂਦੇ ਹੈ। ਇਸ ਪ੍ਰਕਾਰ ਕਹਿਣ ਤੇ ਕਹਾਉਣ ਵਾਲਾ ਜਿਹੜਾ ਕੰਮ ਹੈ,
ਇਹੋ ਕੀਰਤ ਕਰ ਲਾ।
ਇਹ ਤਾਂ ਆਪਦੀ ਵਡਿਆਈ ਵਾਸਤੇ ਲੋਕਾਂ ਨੇ ਕਰਲਾ ਰਾਹ ਬਣਾਇਆ ਹੋਇਆ ਹੈ। ਇਸ ਰਾਹ ਵਿੱਚ ਮੇਰੀ ਵਡਿਆਈ ਜੀ ਆਪ ਕੋਈ ਵਡਿਆਈ ਨਾ ਕਰੇ, ਉਹ ਆਪ ਦੇ ਮੂੰਹੋਂ ਆਪ ਹੀ ਵਡਿਆਈ ਕਰੀ ਜਾਂਦੇ ਹੈ। ਜਿਹਦੇ ਜੋ ਦੋ ਚਾਰ ਸੇਵਕ ਹੋਣ ਉਹ ਮਿਲ ਕਰਕੇ ਮਜਾਰਤੀ ਬਣਾਈ ਹੈ, ਉਹ ਤੋਂ ਵਡਿਆਈ ਕਰਾ ਲੈਂਦੇ ਹੈ। ਇਹ ਵਡਿਆਈ ਕਰਨ ਦੇ ਕਰਲਾ ਰਾਹ ਫੜਿਆ ਹੋਇਆ ਲੋਕਾਂ ਨੇ। ਇੱਕ ਮਦਰਾਸ ਦੇ ਇਲਾਕੇ 'ਚ ਮਸਤਾਨਾ ਸਿੰਘ ਗਿਆ, ਉੱਥੇ ਇੱਕ ਜੋਗੀ ਸੀ, ਉਹ ਨਜ਼ਰ ਬੰਦ ਕਰਕੇ ਕਦੇ ਕੁਝ ਕਰ ਲਿਆ ਕਰੇ, ਕਦੇ ਕੁਝ ਕਰ ਲਿਆ ਕਰੇ। ਇੱਕ ਦਿਨ ਦੀ ਗੱਲ ਹੈ, ਉਹ ਕਹਿੰਦਾ ਮੈਂ ਬ੍ਰਹਮ ਹਾਂ। ਉਹਦੇ ਚੇਲੇ ਕਹਿੰਦੇ ਜੀ ਤੁਸੀਂ ਬਾਬਾ ਜੀ ਕਿਵੇਂ ਬ੍ਰਹਮ ਹੋ? ਕਹਿੰਦੇ ਬ੍ਰਹਮ ਦਾ ਤਾਂ ਰੂਪ ਰੰਗ ਨਹੀਂ। ਕਹਿੰਦਾ ਮੇਰੇ ਵੀ ਹੱਡ ਨਹੀਂ। ਨਜ਼ਰ ਬੰਦ ਕਰਕੇ ਲੋਕਾਂ ਦੀ ਹੱਡ ਪੈਰ ਵੱਖੋ ਵੱਖਰੇ ਕਰਕੇ ਉਹਨੇ ਵਿਖਾ ਦਿੱਤੇ। ਫੇਰ ਉਹ ਕਹਿੰਦਾ ਮੈਂ ਬ੍ਰਹਮ ਹਾਂ। ਉਹ ਚੇਲੇ ਕਹਿੰਦੇ ਹਾਂ ਜੀ ਹੁਣ ਤੁਸੀਂ ਬ੍ਰਹਮ ਹੋ, ਠੀਕ ਹੋ, ਮੰਨ ਲਿਆ। ਜਿਹੜਾ ਉਹ ਮਸਤਾਨਾ ਸਿੰਘ ਗਿਆ ਸੀ ਵੇਖਣ ਵਾਸਤੇ ਵੀ ਇਹ ਜੋਗੀ ਕਲਾ ਵਾਲਾ ਸੁਣੀਦਾ ਵੇਖੀਏ, ਉਹ ਕਹਿਣ ਲੱਗਾ ਭਈ ਤੂੰ ਕਿਵੇਂ ਬ੍ਰਹਮ ਹੈ? ਬ੍ਰਹਮ ਵਿੱਚ ਤਾਂ ਹੰਗਤਾ ਹੀ ਨਹੀਂ, ਤੇਰੇ ਅੰਦਰ ਹਉਮੈ ਕਿਉਂ ਫੁਰਦੀ ਹੈ? ਉਹ ਕਹਿਣ ਲੱਗਾ ਕਿ ਹੰਗਤਾ ਮੈਂ ਜਦੋਂ ਬ੍ਰਹਮ ਹੋਇਆ ਮੈਂ ਕਰਾਂ ਨਾ। ਇਹ ਕਹਿਣ ਲੱਗਾ ਵੇਖੋ ਸਤਿਗੁਰੂ ਨਾਨਕ ਦੇਵ ਦੇ ਬਚਨ ਹੈ, ਨਿਮਖ ਨਿਮਖ ਕਰ ਸਰੀਰ ਕਟਾਵੈ ਤੋ ਕੋਈ ਹਉਮੈ ਮੈਲ ਨਾ ਜਾਵੈ। ਜੇ ਰੱਤੀ ਰੱਤੀ ਜਿੰਨਾ ਕੋਈ ਸਰੀਰ ਕਟਾ ਲਵੇ, ਤੂੰ ਤਾਂ ਮੋਟੇ ਮੋਟੇ ਹੱਡ ਵੱਖੋ ਵੱਖਰੇ ਕਰਕੇ ਨਜ਼ਰਬੰਦ ਕਰਕੇ ਸਾਨੂੰ ਵਿਖਾਏ ਹੈ, ਹਉਮੈ ਦੀ ਮੈਲ ਨਹੀਂ ਜਾਂਦੀ। ਜਿੰਨਾ ਚਿਰ ਹਉਮੈ ਉਹਨਾਂ ਚਿਰ ਪਰਮੇਸ਼ਰ ਦਾ ਰੂਪ ਨਹੀਂ ਹੁੰਦਾ।
ਇਹ ਕਹਿਣ ਲੱਗਾ, ਇਹ ਤਾਂ ਗੁਰੂ ਨਾਨਕ ਸਾਹਿਬ ਦੀ ਵਡਿਆਈ ਸੀ। ਕਹਿੰਦੇ ਅਸੀਂ ਫਿਰ ਉਸੇ ਨੂੰ ਮੰਨਦੇ, ਤੈਨੂੰ ਨਹੀਂ ਮੰਨਦੇ। ਸੁਣ ਕੇ ਕਹਿੰਦਾ ਇਹ ਸਿੱਖ ਕਿਹੜੀ ਮਿੱਟੀ ਦੇ ਬਣਾਏ ਹੈ, ਇਹ ਕਿਸੇ ਤੇ ਵੀ ਭਰੋਸਾ ਨਹੀਂ ਕਰਦੇ। ਮੈਂ ਵੇਖੋ ਹੱਡ ਪੈਰ ਵੱਖੋ ਵੱਖਰੇ ਕਰਕੇ ਵਿਖਾਤੇ, ਫਿਰ ਵੀ ਮੈਨੂੰ ਇਹ ਬ੍ਰਹਮ ਮੰਨਣ ਨੂੰ ਤਿਆਰ ਨਹੀਂ। ਇਉਂ ਗੁਰੂ ਸਾਹਿਬ ਜੀ ਕਹਿੰਦੇ ਹਨ, ਸੁਣੋ ਹੇ ਭਾਈ,
ਕਹਿਨ ਕਹਾਵਨ ਇਹੋ ਕੀਰਤ ਕਰ ਲਾ,
ਕਹਿ ਲੈਣਾ ਜਿਹੜਾ ਆਪ ਮੈਂ ਬ੍ਰਹਮ ਹਾਂ ਤੇ ਕਹਾ ਲੈਣਾ ਲੋਕਾਂ ਤੋਂ, ਇੱਕ ਕੀਰਤ ਵਡਿਆਈ ਦਾ ਕਰਲਾ ਰਾਹ ਬਣਾਇਆ ਹੋਇਆ ਲੋਕਾਂ ਨੇ, ਰਸਤਾ ਪਕੜਿਆ ਹੋਇਆ ਹੈ। ਇਸ ਰਾਹ ਸਾਰੀ ਦੁਨੀਆ ਕਹਿ ਲਿਆ ਕਹਾ ਲਿਆ ਵੀ ਅਸੀਂ ਖੁਦ ਖੁਦਾ ਹੈ। ਕਿਉਂ ਕੀਰਤੀ ਦਾ ਕਰਲਾ ਰਸਤਾ ਬਣਾਈ ਬੈਠੇ ਹੈ।
ਕਥਨ ਕਹਿਨ ਤੇ ਮੁਕਤਾ।
ਜਿਹੜਾ ਕਸਮ ਕਰਨਾ ਆਪ ਦੀ ਵੱਲੋਂ ਮੈਂ ਬ੍ਰਹਮ ਹਾਂ, ਤੇ ਕਹਿ ਦੇਣਾ ਸੇਵਕਾਂ ਨੇ ਵੀ ਤੂੰ ਬ੍ਰਹਮ ਹੈ, ਇਹਨਾਂ ਦੋਹਾਂ ਤੋਂ ਮੁਕਤ ਹੋਣਾ ਜਿਹੜਾ।
ਗੁਰਮੁਖ ਕੋਈ ਵਿਰਲਾ।
ਕੋਈ ਕੋਈ ਗੁਰਮੁਖ ਹੈ ਜਿਹਦੇ ਅੰਦਰ ਹਉਮੈ ਨਹੀਂ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ। ਕੋਈ ਕੋਈ ਬਿਰਲਾ ਐਸਾ ਗੁਰਮੁਖ ਹੋ ਸਕਦਾ, ਨਹੀਂ ਤਾਂ ਸਾਰੇ ਰੱਬ ਹੀ ਬਣੇ ਬੈਠੇ ਆ, ਜਿਹਨੂੰ ਪੁੱਛੀਏ ਕੋਈ ਵੀ ਘੱਟ ਨਹੀਂ ਕਹਾਉਂਦਾ।
ਗਤ ਅਵਗਤ ਕਛ ਨਦਰ ਨਾ ਆਇਆ।
ਗੁਰੂ ਉਹਨਾਂ ਦੀ ਮਹਾਰਾਜ ਗਤੀ ਹੋਊ ਕਿ ਅਵਗਤ ਹੋ ਕੇ ਮਰਨਗੇ ਜਿਹੜੇ ਹੰਕਾਰ ਕਰਦੇ ਆ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਉਹਨੇ ਨਿਗਾਹ 'ਚ ਹੀ ਨਹੀਂ ਕੁਝ ਵੀ ਕਿਹਦੀ ਗਤੀ ਹੈ ਤੇ ਕਿਹਦੀ ਅਵਗਤੀ ਹੈ, ਵਾਹਿਗੁਰੂ ਦਾ ਰੂਪ ਹੀ ਵੇਖਦੇ ਆ। ਗਤ ਗਿਆਨ ਤੇ ਅਵਗਤ ਅਗਿਆਨੀ, ਗਿਆਨੀ ਤੇ ਅਗਿਆਨੀ ਵੀ ਉਹਨਾਂ ਦੀ ਨਿਗਾਹ 'ਚ ਕੁਝ ਨਹੀਂ ਆਉਂਦਾ, ਸਾਰੇ ਪਰਮੇਸ਼ਰ ਹੀ ਵੇਖਦੇ ਆ। ਗਤ ਪ੍ਰਾਪਤੀ ਤੇ ਅਵਗਤ ਨਾ ਪ੍ਰਾਪਤੀ ਵੀ ਉਹਨਾਂ ਦੀ ਕੋਈ ਨਿਗਾਹ 'ਚ ਨਹੀਂ ਆਉਂਦੀ। ਸੋ ਗਤ ਗਿਆਨ ਜਿਨ੍ਹਾਂ ਨੂੰ ਅਵਗਤ ਪਰਮੇਸ਼ਰ ਦਾ ਪ੍ਰਾਪਤ ਹੋਇਆ, ਉਹਨਾਂ ਦੀ ਦ੍ਰਿਸ਼ਟੀ 'ਚ ਹੋਰ ਦੁੰਦਵਾਦ ਨਹੀਂ ਕੁਝ ਨਜ਼ਰ ਆਇਆ।
ਸੰਤਨ ਕੀ ਰੇਣ ਨਾਨਕ ਦਾਨ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸੰਤਾਂ ਭਗਤਾਂ ਦੀ ਚਰਨਾਂ ਦੀ ਧੂੜ ਬਣ ਕੇ ਉਹਨਾਂ ਨੂੰ ਪਰਮੇਸ਼ਰ ਦੇ ਪਾਸੋਂ ਇਹ ਅੰਮ੍ਰਿਤ ਨਾਮ ਦੇ ਦਾਨ ਨੂੰ ਪਾਇਆ, ਧੰਨ ਉਹਨਾਂ ਦਾ ਜੀਵਨ ਹੈ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਸਤਵਾਂ। ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ।
ਸਤਿਗੁਰੂ ਸਾਹਿਬ ਜੀ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਰਚ ਰਹੇ ਸਨ, ਉਸ ਵਕਤ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ ਜਦੋਂ, ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪ੍ਰਕਾਸ਼ ਕੀਤੇ, ਉਸ ਵੇਲੇ ਖੁਸ਼ੀ ਦੇ ਨਾਲ ਮਹਾਰਾਜ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਹੈ ਸਤ ਦੂਜ ਸੱਤਵੇਂ ਘਰ ਵਿੱਚ।
ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ,
ਇਹ ਪਿਆਰੇ ਅਕਾਲ ਪੁਰਖ ਵਾਹਿਗੁਰੂ ਤੇਰੇ ਭਰੋਸੇ ਵਿੱਚ
ਮੈਂ ਲਾਡ ਲਡਾਇਆ।
ਇਹ ਅਸੀਂ ਮਹਾਰਾਜ ਸ੍ਰੀ ਹਰਿਮੰਦਰ ਸਾਹਿਬ ਦਾ ਰਚਨਾ, ਅੰਮ੍ਰਿਤਸਰ ਸਾਹਿਬ ਦਾ ਪੱਕਾ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰਚਨਾ, ਇਹ ਲਾਡ ਆਨੰਦ ਦੇ ਵਿੱਚ ਲਡਾਇਆ, ਆਨੰਦ ਦੇ ਸਹਿਤ ਹੋਏ ਹੈ। ਇਹ ਲਾਡ ਦੇ ਵਿੱਚ ਚਾਅ ਵਿੱਚ ਆ ਕਰਕੇ ਸਾਨੂੰ ਤੁਸੀਂ ਲਡਾਇਆ ਹੈ, ਆਨੰਦ ਦੇ ਸਹਿਤ ਕੀਤਾ ਹੈ, ਇਹ ਬਖਸ਼ਿਸ਼ ਕੀਤੀ ਹੈ।
ਭੂਲਹਿ ਚੂਕਹਿ ਬਾਰਕ
ਇਸੇ ਤਰ੍ਹਾਂ ਜਗਿਆਸੂ ਕਹਿੰਦਾ ਗੁਰਾਂ ਦੇ ਅੱਗੇ, ਹੇ ਸਤਿਗੁਰੂ ਅਕਾਲ ਪੁਰਖ ਅੰਤਰਜਾਮੀ ਰੂਪ ਸਤਿਗੁਰੂ, ਤੁਹਾਡੇ ਭਰੋਸੇ ਵਿੱਚ ਮੈਂ ਮੈਂ ਸਾਧਨਾ ਦੇ ਲਾਡ ਆਨੰਦ ਵਿੱਚ ਆਪਣੇ ਆਪ ਲਡਾਇਆ, ਆਨੰਦੀ ਕੀਤਾ ਹੈ।
ਮੈਂ ਲਾਡ ਲਡਾਇਆ।
ਮੈਂ ਇਸ ਪ੍ਰਕਾਰ ਵਿਰਾਗ, ਵਿਵੇਕ, ਖੜ ਸੰਪਤੀ, ਮੋਖ ਇੱਛਾ, ਸਰਵਣ ਗਿਆਨ, ਮਨਨ ਗਿਆਨ, ਅਭਿਆਸਨ ਗਿਆਨ, ਤਤਵ ਦਾ ਸੋਧਨ ਗਿਆਨ, ਸਖਿਆਤਾ ਦਾ ਗਿਆਨ ਰੂਪੀ ਲਾਡ ਆਨੰਦ ਵਿੱਚ ਮੈਨੂੰ ਤੁਸੀਂ ਲਡਾਉਣਾ ਕੀਤਾ ਹੈ, ਆਨੰਦੀ ਕੀਤਾ ਹੈ।
ਭੂਲਹਿ ਚੂਕਹਿ ਬਾਰਕ।
ਹੇ ਸੱਚੇ ਪਾਤਸ਼ਾਹ, ਅਸੀਂ ਆਪਦੇ ਬੱਚੇ ਹਾਂ, ਭੁੱਲ ਕਰ ਲੈਂਦੇ, ਤੇਰਾ Simran ਵਿਸਾਰ ਦਿੰਦੇ ਹਾਂ, ਚੁੱਕ ਜਾਂਦੇ, ਤੇਰੀ ਆਗਿਆ ਨਹੀਂ ਮੰਨਦੇ ਸੱਚੇ ਪਾਤਸ਼ਾਹ, ਉੱਕ ਜਾਂਦੇ ਹਾਂ, ਭੁੱਲ ਬਹੁਤੀ ਕਰ ਬੈਂਦੇ ਹਾਂ, ਚੂਕ ਥੋੜੀ ਥੋੜੀ ਬਾਹਲੀ ਗਲਤੀ ਅਸੀਂ ਭੁੱਲ ਕੇ ਕਰ ਲੈਂਦੇ ਹਾਂ, ਭੁੱਲ ਕਰਕੇ ਆਪਦੇ ਨਾਮ ਨੂੰ ਚੂਕ ਉੱਕ ਜਾਂਦੇ ਹਾਂ, ਗਲਤੀਆਂ ਕਰਦੇ ਹਾਂ, ਫੇਰ ਵੀ ਆਪਦੇ ਬਾਰਕ ਹਾਂ।
ਤੂੰ ਹਰ ਪਿਤਾ ਮਾਇਆ।
ਹੇ ਹਰੀ ਅਕਾਲ ਪੁਰਖ, ਤੂੰ ਸਾਡਾ ਮਾਤਾ ਪਿਤਾ ਆਪ ਹੀ ਹੈ, ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ।
ਸੁਹੇਲਾ ਕਹਿਨ ਕਹਾਵਨ।
ਜਿਹੜਾ ਕਹਿ ਲੈਣਾ ਨਾ ਦੁਨੀਆ 'ਚ ਵੀ ਮੈਂ ਬ੍ਰਹਮ ਰੂਪ ਹਾਂ, ਇਹ ਬੜਾ ਸੁਖਾਲਾ ਹੈ। ਹਰ ਇੱਕ ਆਦਮੀ ਕਹਿ ਸਕਦਾ ਅਸੀਂ ਬ੍ਰਹਮ ਹੀ ਹੈ, ਜਿਉਂ ਕਾ ਤਿਉਂ। ਇੱਕ ਹੁੰਦਾ ਸੀ ਬੁੱਟਰਾਂ ਵਿੱਚ ਸਾਧ, ਉਹ ਕਹਿ ਕੇ ਜਿਉਂ ਕਾ ਤਿਉਂ ਹੈ, ਤੇ ਜਿਹਾ ਜਿਹਾ ਹੈ ਉਹ ਜਿਹਾ ਉਹਦਾ ਨਾਂ ਜਿਉਂ ਕਾ ਤਿਉਂ ਹੀ ਸੰਤਾਂ ਨੂੰ ਪਾਤਾ ਸੀ। ਇਸ ਪ੍ਰਕਾਰ ਸੁਹੇਲਾ ਕਹਿਣ ਕਹਾਵਨ, ਕਹਿ ਲੈਣਾ ਆਪ ਮੈਂ ਬ੍ਰਹਮ ਰੂਪ ਹਾਂ, ਤੇ ਕਹਾ ਲੈਣਾ ਚੇਲਿਆਂ ਦੇ ਪਾਸੋਂ, ਸੀਲ ਪ੍ਰਸ਼ਾਦ ਛਕਣ ਵਾਲਿਆਂ ਦੇ ਪਾਸੋਂ ਕਿ ਬ੍ਰਹਮ ਹੀ ਹੈ। ਇਉਂ ਕਹਿਣਾ ਤੇ ਕਹਾਣਾ ਤਾਂ ਬੜਾ ਸੁਖਾਲਾ ਹੈ, ਦੁਨੀਆ ਨੇ ਇੱਕ ਰਾਹ ਹੀ ਬਣਾਇਆ ਹੋਇਆ ਹੈ।
ਤੇਰਾ ਬਿਖਮ ਭਾਵਨ।
ਹੇ ਪਰਮੇਸ਼ਰ, ਜਿਹੜਾ ਤੇਰਾ ਭਾਵਨ ਭਾਵਨਾ ਭਾਣਾ ਮੰਨਣਾ ਇਹ ਬੜਾ ਕਠਨਾ ਹੈ। ਤਤੀਆਂ ਲੋਹਾਂ ਤੇ ਬੈਠ ਕੇ ਫੇਰ ਕਹਿਣਾ ਤੇਰਾ ਕੀਆ ਮੀਠਾ ਲਾਗੇ, ਸੋ ਹਰ ਨਾਮ ਪਦਾਰਥ ਨਾਨਕ ਮੰਗੇ। ਇਸ ਪ੍ਰਕਾਰ ਦੇ ਗੁਣ ਹੋਣੇ, ਉਬਲਦੀਆਂ ਦੇਗਾਂ 'ਚ ਬੈਠ ਕੇ ਫੇਰ ਆਨੰਦ 'ਚ ਰਹਿਣਾ, ਗਰਮ ਰੇਤਾ ਪੈਂਦਿਆਂ ਹੋਇਆਂ ਫੇਰ ਆਨੰਦ 'ਚ ਰਹਿਣਾ, ਇਹ ਜਿਹੜਾ ਤੇਰਾ ਭਾਣਾ ਮੰਨਣਾ, ਰਜਾ ਵਿੱਚ ਰਹਿਣਾ, ਇਹ ਬਹੁਤ ਕਠਿਨ ਹੈ। ਕਹਿ ਕਹਾ ਲੈਣਾ ਵੀ ਅਸੀਂ ਬ੍ਰਹਮ ਹੈ, ਕੋਈ ਫਰਕ ਨਹੀਂ, ਇਉਂ ਬੜਾ ਸੁਖਾਲਾ। ਤੇਰਾ ਬਿਖਮ ਭਾਵਨ, ਇਹ ਭਾਵਨਾ ਜਿਹੜੀ ਕਰਨੀ ਹੈ ਪਰਮੇਸ਼ਰ ਤੈਨੂੰ ਜਿਹੜਾ ਭਾਉਣਾ ਹੈ, ਤੈਨੂੰ ਭਾ ਜਾਣਾ ਹੈ ਜਿਹੜਾ ਪਰਮੇਸ਼ਰ ਭਾਵਨ ਗਿਆਨ ਪ੍ਰਕਾਸ਼ ਰੂਪ ਹੈ ਬ੍ਰਹਮ, ਉਹ ਤੇਰਾ ਬੜਾ ਕਠਿਨ ਸਾਰਿਆਂ ਵਿੱਚ। ਫੇਰ ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰਾਈ, ਬ੍ਰਹਮ ਪਸਾਰ ਪਸਾਰਿਓ ਭੀਤਰ ਸਤਿਗੁਰ ਦੇ ਸੋਝੀ ਪਾਈ। ਇਹੀ ਜੀ ਭਾਵਨਾ ਜਿਹੜੀ ਕਰਨੀ ਹੈ, ਦੁੱਖ ਸੁੱਖ ਪਿਆਰੇ ਇੱਕ ਤੁਧ ਧਿਆਈ ਇੱਕ ਰਸ ਰਹਿਣਾ, ਇਹ ਬੜਾ ਕਠਿਨ ਹੈ।
ਰਹਾਉ।
ਤੇਰਾ ਭਾਉਣਾ ਜਿਹੜਾ ਹਰ ਹਾਲਤ 'ਚ ਇੱਕੋ ਜਿਹਾ ਰਹਿਣਾ।
ਰਹਾਉ। ਹਉ ਮਾਣ ਤਾਣ ਕਰੋ ਤੇਰਾ।
ਹੇ ਅੰਤਰਜਾਮੀ ਅਕਾਲ ਪੁਰਖ, ਅਸੀਂ ਮਾਣ ਮਨ ਦੇ ਅੰਦਰ ਹੈ ਤੇ ਤਾਣ ਤਨ ਦੇ ਅੰਦਰ ਹੈ। ਮਾਣ ਬ੍ਰਹਮਾਨੰਦ ਦਾ ਆਨੰਦ ਤੇ ਤਾਣ ਵਿਵੇਕ ਦਾ ਬਲ ਆਪ ਦਾ ਹੀ ਕਰਦੇ ਹਾਂ।
ਹਉ ਜਾਣੋ ਆਪਾ।
ਅਸੀਂ ਜਾਣਦੇ ਹਾਂ ਸੱਚੇ ਪਾਤਸ਼ਾਹ ਸਾਡੇ ਆਪਣਾ ਆਤਮਾ ਰੂਪ ਹੋ ਤੁਸੀਂ, ਸਾਡਾ ਆਪਣੇ ਹੋ।
ਸਭ ਹੀ ਮਧ ਸਭ ਹੈ ਤੇ ਬਾਹਰ।
ਹੇ ਅੰਤਰਜਾਮੀ, ਤੂੰ ਸਾਰਿਆਂ ਦੇ ਵਿੱਚ ਵੀ ਰਹਿਣਾ, ਸਾਰਿਆਂ ਦਾ ਆਤਮਾ ਰੂਪ ਹੋਣੇ ਕਰਕੇ ਸਾਰਿਆਂ ਤੋਂ ਬਾਹਰ, ਪਾਪਾਂ ਪੁੰਨਾਂ ਤੋਂ ਸੁਤੰਤਰ ਹੈ ਤੂੰ। ਹੇ ਪਰਮੇਸ਼ਰ, ਪਾਪ ਪੁੰਨ ਕਾ ਸਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ।
ਬੇਮੋਹਤਾਜ ਬਾਪਾ।
ਹੇ ਪਿਤਾ ਜੀ, ਗੁਰੂ ਜੀ, ਤੂੰ ਬੇਮੁਹਤਾਜ ਹੈ, ਹੈ ਤਾਂ ਸਾਡਾ ਸਾਰਿਆਂ ਦਾ ਬਾਪ, ਏਕ ਪਿਤਾ ਏਕ ਕੇ ਹਮ ਬਾਰਕ, ਪਰ ਤੂੰ ਬੇਮੁਹਤਾਜ ਹੈ, ਕਿਸੇ ਦੇ ਖੁਸ਼ਾਮਦ ਚ ਨਹੀਂ ਆਉਂਦਾ। ਸੱਚੇ ਪਾਤਸ਼ਾਹ, ਤੇਰੇ ਅੰਦਰ ਕਿਸੇ ਪ੍ਰਕਾਰ ਦੀ ਮੇਰ ਨਹੀਂ ਹੈ। ਹੈ ਸਭ ਦਾ ਬਾਪੂ ਪਿਤਾ ਹੈ, ਜੋ ਪੁੱਤਰੀ ਕੌਰ ਨਾ ਪਾਲਿਓ ਘਰ ਪੀਰੋਂ ਕੰਨ ਮਰੱਟੀ ਹੈ। ਐਡਾ ਬੇਮੁਹਤਾਜ ਹੈ, ਸਾਰਿਆਂ ਦਾ ਬਾਪ ਹੈ। ਕਿਉਂ ਨਹੀਂ ਰਾਮਚੰਦਰ ਜੀ ਦੇ ਤਾਈਂ ਲਹੂ ਤੇ ਕੁਸੂ ਉਹਦੀ ਫੌਜ ਸਮੇਤ ਜੰਗ 'ਚ ਮੂਰਛਾ ਕਰ ਦੇਣ ਤੇ ਫੇਰ ਰਾਮਚੰਦਰ ਰਾਜ ਆਪਦੇ ਪੁੱਤਾਂ ਨੂੰ ਮੋਹ ਵਿੱਚ ਆ ਕੇ ਦੇਵੇ। ਇਹੋ ਜਿਹਾ ਮੁਹਤਾਜ ਕਿਸੇ ਦੀ ਖੁਸ਼ਾਮਦ ਵਾਲਾ ਨਹੀਂ ਹੈ। ਤੂੰ ਬਾਪੂ ਸਾਰਿਆਂ ਦਾ, ਪਰ ਬੇਮੁਹਤਾਜ ਹੈ, ਖੁਸ਼ਾਮਦ ਤੋਂ ਰਹਿਤ ਹੈ, ਸੇਵਕਾਂ ਨੂੰ ਇਹ ਦਾਤ ਬਖਸ਼ਦਾ ਹੈ।
ਪਿਤਾ ਹਉ ਜਾਣੋ ਨਾਹੀ, ਤੇਰੀ ਕਵਨ ਜੁਗਤਾ।
ਹੇ ਪਿਤਾ ਅਕਾਲ ਪੁਰਖ ਵਾਹਿਗੁਰੂ, ਅਸੀਂ ਨਹੀਂ ਜਾਣਦੇ ਤੇਰੇ ਵਿੱਚ ਮਿਲਣ ਦੀ ਕਿਹੜੀ ਜੁਗਤ ਜੁਗਤੀ ਹੈ, ਕਿਸ ਤਰੀਕੇ ਨਾਲ ਤੇਰੇ ਨਾਲ ਜੁੜਿਆ ਜਾਂਦਾ ਹੈ, ਤੇਰੇ ਵਿੱਚ ਲਿਵ ਲਾ ਕੇ।
ਬੰਧਨ ਮੁਕਤ ਸੰਤ ਹੋ, ਮੇਰੀ ਰਾਖੈ ਮਮਤਾ।
ਹੇ ਸੰਤ ਜਨੋ, ਪਰਮੇਸ਼ਰ ਬੰਧਨਾਂ ਤੋਂ ਮੁਕਤ ਹੈ, ਉਹਦੇ ਵਿੱਚ ਕਰਤਾ ਤੇ ਭੋਗਤਾ ਪੁਣੇ ਦੇ ਬੰਧਨ ਨਹੀਂ ਹੈ। ਤੇ ਮੇਰੀ ਰਾਖੈ ਮਮਤਾ, ਸੱਚੇ ਪਾਤਸ਼ਾਹ ਮੇਰੀ ਮੇਰ ਰੱਖਣ ਵੀ ਸਾਡਾ ਹੈ ਸਿੱਖ। ਜੇ ਮੇਰ ਮੇਰੀ ਰੱਖ ਲੈਣ, ਮਮਤਾ ਰੱਖ ਲੈਣ ਸੰਤੋ, ਤਾਂ ਅਸੀਂ ਬੰਧਨਾਂ ਤੋਂ ਮੁਕਤ ਹੋ ਸਕਦੇ ਹਾਂ। ਜੇ ਸਾਡੇ ਤੇ ਮੇਰ ਨਾ ਨਾ ਰੱਖੇਗਾ ਪਰਮੇਸ਼ਰ, ਤਾਂ ਸਾਨੂੰ ਮੁਕਤ ਕੋਈ ਨਹੀਂ ਕਰ ਸਕੇਗਾ। ਇਹ ਸੰਤ ਜਨੋ, ਪਰਮੇਸ਼ਰ ਬੰਧਨਾਂ ਤੋਂ ਮੁਕਤ ਕਰਨ ਵਾਲਾ ਹੈ ਤੇ ਮੇਰੀ ਵੀ ਸੱਚੇ ਪਾਤਸ਼ਾਹ ਮਮਤਾ ਤੋਂ ਰੱਖੀ ਕਰੇ। ਸਾਡੇ ਅੰਦਰ ਵੀ ਦੇਹ ਦੀ ਅਭਿਮਾਨ ਅਤੇ ਕਿਸੇ ਪ੍ਰਕਾਰ ਦੀ ਮੇਰ ਪਦਾਰਥਾਂ ਦੀ ਨਾ ਹੋਵੇ, ਮੇਰੀ ਵੀ ਮਮਤਾ ਤੋਂ ਰੱਖਿਆ ਕਰੇ। ਬੇਨਤੀ ਹੈ ਮਹਾਰਾਜ ਅੱਗੇ।
ਭਏ ਕਿਰਪਾਲ ਠਾਕੁਰ,
ਸਾਧ ਸੰਗਤ, ਜਦੋਂ ਇਸ ਪ੍ਰਕਾਰ ਕਿਰਪਾਲੂ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਵੀ ਸਾਡੀ ਮਮਤਾ ਤੋਂ ਮਾੜਾ ਰੱਖਿਆ ਕਰੋ ਤੇ ਸਾਡੇ ਤੇ ਮਿਹਰ ਰੱਖੋ ਕਿ ਤੇਰੇ ਹਾਂ ਅਸੀਂ, ਤੂੰ ਕਦੇ ਜਾਣ ਕੇ ਸੱਚੇ ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ, ਕਦੇ ਸੱਚੇ ਪਾਤਸ਼ਾਹ ਸਾਡੀ ਪੁੱਛ ਹੀ ਕਰ ਲਓਗੇ। ਜਦੋਂ ਉਹ ਬੇਨਤੀ ਕੀਤੀ ਤਾਂ ਠਾਕੁਰ ਸੁਆਮੀ ਜੀ ਕਿਰਪਾਲੂ ਹੋ ਗਏ।
ਰਹਿਓ ਆਵਣ ਜਾਣਾ।
ਫੇਰ ਜਿਹੜਾ ਜਨਮ ਧਾਰ ਕੇ ਦੁਨੀਆ 'ਚ ਆਉਣਾ ਸੀ, ਇਹ ਮਰ ਕੇ ਜਾਣਾ ਸੀ, ਕਿਸੇ ਦੇਸ਼ ਨੂੰ ਕਿਸੇ ਲੋਕ ਨੂੰ ਇਹ ਰਹਿਤ ਹੋ ਗਏ ਤੋਂ ਜੰਮਣ ਮਰਨ ਤੋਂ।
ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ।
ਇਸ ਪ੍ਰਕਾਰ ਭਾਈ ਗੁਰੂ ਸਾਹਿਬ ਦੇ ਨਾਲ ਮਿਲ ਕੇ ਸਤਿਗੁਰੂ ਜੀ ਕਹਿੰਦੇ ਹਨ, ਪਾਰ ਬ੍ਰਹਮ ਜੋ ਪਰਮੇਸ਼ਰ ਪਾਪਾਂ ਪੁੰਨਾਂ ਤੋਂ ਪਰੇ ਹੈ, ਉਹਦੀ ਉਹ ਪਛਾਣ ਕੀਤੀ ਹੈ। ਜੰਮਣ ਮਰਨੋਂ ਬਾਹਰੇ ਪਰਉਪਕਾਰੀ ਜੱਗ ਵਿੱਚ ਆਏ, ਇਹ ਦਾਤ ਸੱਚੇ ਪਾਤਸ਼ਾਹ ਤੋਂ ਸਾਨੂੰ ਇਹ ਪ੍ਰਾਪਤ ਹੋ ਗਈ ਹੈ।